ਇਹ ਜੇ ਰਾਤ ਨੂੰ ਮੈਂ ਸੌਂ ਜਾਂਦਾ ਨਾ ਸੋਹਲਾ ਪੜ੍ਹ ਕੇ, ਕਹਿੰਦੇ ਮੈਂ ਉਦੋਂ ਸੱਚਖੰਡ ਨੂੰ ਚਲਿਆ ਜਾਂਦਾ, ਸਰੀਰ ਮੇਰਾ ਇੱਥੇ ਪਿਆ ਰਹਿ ਜਾਂਦਾ। ਕਹਿੰਦੇ ਸਵੇਰੇ ਕਈ ਵਾਰ ਮੈਨੂੰ 10 ਵਜੇ, 11 ਵਜੇ, 12 ਵਜੇ ਵੀ ਮੈਂ ਉੱਠਦਾ ਜਾ ਕੇ, ਕਹਿੰਦੇ ਵੀ ਨਾਲ ਦੇ ਸਿੰਘਾਂ ਤੇ ਇਹ ਅਸਰ ਪੈਂਦਾ ਵੀ ਉੱਠ ਕੇ ਨਹਾਉਂਦਾ ਨਹੀਂ ਇਹ ਟਾਈਮ ਸਿਰ। ਕਹਿੰਦੇ ਮੈਂ ਜੀ ਫਿਰ ਦੱਸੋ ਮੈਂ ਕੀ ਕਰ ਸਕਦਾ ਇਹ 'ਚ? ਕਹਿੰਦੇ ਤੜਕੇ ਜਦੋਂ 5 ਵਜੇ ਨਾ ਤੁਸੀਂ ਇੱਕ ਕੰਮ ਕਰ ਦਿਆ ਕਰੋ, ਮੇਰੇ ਸੱਜੇ ਪੈਰ ਦਾ ਅੰਗੂਠਾ ਫੜ ਕੇ ਹਿਲਾ ਕੇ ਨਾ ਫਤਿਹ ਬੁਲਾ ਦਿਆ ਕਰੋ। ਕਹਿੰਦੇ ਫੇਰ ਮੈਂ ਸਰੀਰ 'ਚ ਵਾਪਸ ਆ ਜਾ ਕਰੂੰਗਾ। ਅਵਸਥਾ ਤਾਂ ਸੀ ਐਡੀ ਵੱਡੀ, ਹੋਰ ਬੜੀਆਂ ਚੀਜ਼ਾਂ ਨੇ ਐਵੇਂ ਸਟੇਜ ਤੇ ਸੁਣਾਉਣ ਨੂੰ, ਫਿਰ ਇੰਨਾ ਹੀ ਬਹੁਤ ਹੈ ਨਾ। ਤੁਸੀਂ ਇਹ ਜਾਣ ਲਓ ਵੀ ਇੰਨੀ ਉੱਚੀ ਅਵਸਥਾ ਦੇ ਮਾਲਕ ਸਾਰੀ ਅੰਤਰਜਾਮਤਾ ਪੂਰੀ ਸਭ ਕੁਝ ਸਾਨੂੰ ਪਹਿਲਾਂ ਦੱਸ ਦਿੰਦੇ ਹੁੰਦੇ ਸੀ। ਹਰ ਗੱਲ ਪਹਿਲਾਂ ਦੱਸਦੇ, ਹਰ ਚੀਜ਼ ਆਉਣ ਵਾਲੀ ਪਹਿਲਾਂ ਦਿਖਦੀ ਸੀ, ਪਿਛਲਾ ਅਗਲਾ ਸਭ ਦੱਸ ਦਿੰਦੇ ਹੁੰਦੇ ਸੀ। ਬੜੀ ਮੌਜ ਸੀ, ਕੋਈ ਗੱਲ ਵੀ ਆਪ ਦੀ ਵੀ ਮੰਗਣੀ ਹੁੰਦੀ ਸੀ, ਮਹਾਰਾਜ ਆਹ ਕਿਰਪਾ ਕਰ ਦਿਓ, ਹੋ ਗਿਆ ਜਾ ਭਾਜਾ, ਫਟ ਵਚਨ ਪੂਰਾ ਕਰ ਦਿੰਦੇ ਹੁੰਦੇ ਸੀ। ਪਰ ਇਹ ਗੱਲ ਦਾ ਉਹਨੇ ਇੱਕ ਚੀਜ਼ taksaal ਵਿੱਚ ਇੱਕ ਚੀਜ਼ ਹੈ, ਜਿਨ ਹਰ ਪਾਇਓ ਤਿਨੈ ਛੁਪਾਇਓ। ਬਸ ਸਾਰੇ ਮਹਾਂਪੁਰਖ ਆਏ, ਅੰਦਰੋਂ ਇੰਨਾ ਕਰੜਾ ਰੱਖਿਆ ਸੀ ਕੰਮ ਵੀ ਕਿਸੇ ਨੂੰ ਆਪਣੀ ਅਵਸਥਾ ਦੱਸਣੀ ਨਹੀਂ ਜੀ। ਜਦੋਂ ਇਹ ਫਿਰ ਸਾਰਾ ਕਾਂਡ ਹੋਇਆ ਸੀ 78 ਵਾਲਾ, ਕਾਨੂੰਨ ਦਾ ਸਹਾਰਾ ਲਿਆ ਸੀਗਾ, ਪਰ ਕੋਈ ਫੈਸਲਾ ਹੋਇਆ ਨਹੀਂ। ਲੋਕੀ ਤਾਨੇ ਮਾਰਦੇ ਸੀ ਵੀ ਤੁਸੀਂ ਕੁਛ ਨਹੀਂ ਕੀਤਾ, ਐ ਨਹੀਂ ਕੀਤਾ। ਫਿਰ ਕਹਿੰਦੇ ਮੈਨੂੰ ਸਾਰਾ ਕੁਝ ਕਰਨਾ ਪਿਆ। ਤੋ ਫਿਰ ਇਸ ਢੰਗ ਦੇ ਨਾਲ ਹੌਲੀ ਹੌਲੀ ਇਹ ਸਾਰਾ ਕੁਝ ਹੋਇਆ। ਮੈਨੂੰ।